ਇਹੀ ਕਾਰਨ ਹੈ ਸਾਨੂੰ ਸ਼ਰਾਬ ਦੇ ਪੈਸਿਆਂ ਤੋਂ ਪਿਛਾਂਹ ਹੋਣਾ ਪਊਗਾ। ਹਰ ਸਰਕਾਰ ਨੂੰ ਇੱਥੇ ਸਖਤੀ ਨਾਲ ਪਹਿਰਾ ਦੇਣਾ ਪਊਗਾ ਜੇ ਚਾਹੁੰਦੇ ਆ ਕਿ ਮਰਨ ਨਾ, ਕਿਉਂਕਿ ਹੁਣ ਦੇਖੋ ਸ਼ਰਾਬ ਤੇ ਛਡਾਉਣ ਦਾ ਮੈਨੂੰ ਪਤਾ ਨਹੀਂ ਉਹ ਛੱਡਦੇ ਕਿ ਨਹੀਂ ਛੱਡਦੇ, ਕਿਉਂਕਿ ਇਹ ਇੱਕ ਪੁਰਾਤਨ ਨਸ਼ਾ ਹੈ, ਵਿਆਹਾਂ 'ਚ ਵੀ ਪਿਆਈ ਜਾਂਦੀ ਹੈ, ਘਰਾਂ 'ਚ ਵੀ ਇੱਕ ਨਸ਼ਾ ਹੈ ਕਿ ਜਿਹੜਾ ਤੁਸੀਂ ਘਰਾਂ ਦੇ ਵਿੱਚ ਵੀ ਦਿੰਦੇ ਜੇ ਹਰ ਵਰਤਾਇਆ ਜਾਂਦਾ। ਪਰ ਇਹਨੂੰ ਜੇ ਖਤਮ, ਜੇ ਇਹ ਮੌਤਾਂ ਦੁਬਾਰਾ ਨਾ ਹੋਣ, ਮੇਰੀ ਸਰਕਾਰ ਤੋਂ ਇੱਕ ਮੰਗ ਹੈ ਕਿ ਸਰਕਾਰ ਸਸਤੇ ਰੇਟ ਤੇ ਦੇਸੀ ਸ਼ਰਾਬ ਜਿਹੜੀ ਹੈ ਘੱਟੋ ਘੱਟ ਪਿੰਡਾਂ 'ਚ ਦੇਵੇ। ਇਹੀ ਕਾਰਨ ਹੈ ਸਾਨੂੰ ਸ਼ਰਾਬ ਦੇ ਪੈਸਿਆਂ ਤੋਂ ਪਿਛਾਂਹ ਹੋਣਾ ਪਊਗਾ। ਹਰ ਸਰਕਾਰ ਨੂੰ ਇੱਥੇ ਸਖਤੀ ਨਾਲ ਪਹਿਰਾ ਦੇਣਾ ਪਊਗਾ ਜੇ ਚਾਹੁੰਦੇ ਆ ਕਿ ਮਰਨ ਨਾ, ਕਿਉਂਕਿ ਹੁਣ ਦੇਖੋ ਸ਼ਰਾਬ ਤੇ ਛਡਾਉਣ ਦਾ ਮੈਨੂੰ ਪਤਾ ਨਹੀਂ ਉਹ ਛੱਡਦੇ ਕਿ ਨਹੀਂ ਛੱਡਦੇ, ਕਿਉਂਕਿ ਇਹ ਇੱਕ ਪੁਰਾਤਨ ਨਸ਼ਾ ਹੈ, ਵਿਆਹਾਂ 'ਚ ਵੀ ਪਿਆਈ ਜਾਂਦੀ ਹੈ, ਘਰਾਂ 'ਚ ਵੀ ਇੱਕ ਨਸ਼ਾ ਹੈ ਕਿ ਜਿਹੜਾ ਤੁਸੀਂ ਘਰਾਂ ਦੇ ਵਿੱਚ ਵੀ ਦਿੰਦੇ ਜੇ ਹਰ ਵਰਤਾਇਆ ਜਾਂਦਾ। ਪਰ ਇਹਨੂੰ ਜੇ ਖਤਮ, ਜੇ ਇਹ ਮੌਤਾਂ ਦੁਬਾਰਾ ਨਾ ਹੋਣ, ਮੇਰੀ ਸਰਕਾਰ ਤੋਂ ਇੱਕ ਮੰਗ ਹੈ ਕਿ ਸਰਕਾਰ ਸਸਤੇ ਰੇਟ ਤੇ ਦੇਸੀ ਸ਼ਰਾਬ ਜਿਹੜੀ ਹੈ ਘੱਟੋ ਘੱਟ ਪਿੰਡਾਂ 'ਚ ਦੇਵੇ।